ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਸਰਕਾਰ ਮੁਰਦਾਬਾਦ, ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਧੱਕੇਸ਼ਾਹੀ ਨਹੀਂ ਚਲੇਗੀ।
ਉਹ ਪਿੱਛੇ ਨੂੰ ਤਾਂ ਆਜੋ ਯਾਰ ਆਪਾਂ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਝਾੜੂ ਸਰਕਾਰ ਮੁਰਦਾਬਾਦ, ਝਾੜੂ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ। ਮੁਰਦਾਬਾਦ, ਗੁੰਡਿਆਂ ਦੀ ਸਰਕਾਰ ਮੁਰਦਾਬਾਦ,
ਆਪ ਸਰਕਾਰ ਆਪ ਸਰਕਾਰ ਝਾੜੂ ਸਰਕਾਰ ਆਪ ਸਰਕਾਰ ਝਾੜੂ ਸਰਕਾਰ ਆਪ ਸਰਕਾਰ ਗੁੰਡਿਆਂ ਦੀ ਸਰਕਾਰ ਨਸ਼ੇ ਵੇਚਣ ਵਾਲਿਆਂ ਦੀ ਸਰਕਾਰ
ਮੁਰਦਾਬਾਦ, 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 ਮੁਰਦਾਬਾਦ।
ਕਿਆ ਹੈ ਤਰ੍ਹਾਂ ਦਾ?
ਦੇਖੋ, ਖੰਨਾ ਦੀ ਲੋਕਤੰਤਰ ਦੇ ਲਈ ਕੱਲ ਦਾ ਦਿਨ ਕਾਲਾ ਦਿਨ ਸੀਗਾ, ਜਦੋਂ ਕਿ ਲੋਕਤੰਤਰ ਦੀ ਸ਼ਰੇਆਮ ਹੱਤਿਆ ਕੀਤੀ ਗਈ, ਕਤਲ ਕੀਤਾ ਗਿਆ ਔਰ ਜਿਹੜੇ ਦੋਸ਼ੀ ਨੇ, ਜਿਹੜੇ ਇਸ ਗੱਲ ਦੇ ਵਿੱਚ ਸ਼ਾਮਲ ਨੇ, ਉਹਨਾਂ ਤੇ ਹਾਲੇ ਤੱਕ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਇੱਕ ਅਨਨੋਨ ਕੇਸ ਦਰਜ ਕਰਕੇ ਅੱਖਾਂ ਤੇ ਮਿੱਟੀ ਜਿਹੜੀ ਆ ਉਹ ਘੱਟਾ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੋਸ਼ੀਆਂ ਨੂੰ ਬਚਾਉਣ ਦੀ ਸਰਕਾਰ ਔਰ ਪੁਲਿਸ ਪ੍ਰਸ਼ਾਸਨ ਕੰਮ ਕਰ ਰਿਹਾ। ਸੋ ਸਾਡੀ ਮੰਗ ਹੈ ਕਿ ਅਸੀਂ ਇਹ ਲੋਕਤੰਤਰ ਦੀ ਹੱਤਿਆ ਹੋਣ ਨਹੀਂ ਦੇਣੀ। ਲੋਕ ਰਾਜ ਦੇ ਵਿੱਚ ਸਾਨੂੰ ਸਾਰਿਆਂ ਨੂੰ ਡੈਮੋਕ੍ਰੈਟਿਕ ਰਾਈਟਸ ਨੇ ਔਰ ਜੇ ਲੋਕਤੰਤਰ ਜਿਹੜਾ ਸਾਡਾ ਦੇਸ਼ ਦਾ ਸਭ ਤੋਂ ਵੱਡਾ ਥੰਮ ਹੈ, ਤਾਂ ਅੱਜ ਇਹੋ ਜਿਹੇ ਜਿਹੜੇ ਝਾੜੂ ਸਰਕਾਰ ਜਿਹੜੀ ਆ, ਜਿਹੜੀ ਕਿ ਇੱਕ ਲੋਕਾਂ ਦੀ ਚੁਣੀ ਹੋਈ ਸਰਕਾਰ ਆ, ਅੱਜ ਉਹਨੇ ਹੀ ਇਹ ਮੁਹੱਈਆ ਕਰ ਲਿਆ ਕਿ ਲੋਕਤੰਤਰ ਨੂੰ ਤਾਰ-ਤਾਰ ਕਰਨਾ। ਪਰ ਕਾਂਗਰਸ ਪਾਰਟੀ ਇਹ ਬਰਦਾਸ਼ਤ ਨਹੀਂ ਕਰੂਗੀ ਔਰ ਸਾਡੀ ਮੰਗ ਹੈ ਕਿ ਜਿਨ੍ਹਾਂ ਨੇ ਇਹ ਝਾੜੂ ਪਾਰਟੀ ਵਾਲਿਆਂ ਨੇ ਉੱਥੇ ਦੇ ਉਮੀਦਵਾਰ ਜਿਹੜੇ ਦੋ ਨੰਬਰ ਤੋਂ ਲੜ ਰਹੇ ਸੀਗੇ, ਵਿੱਕੀ ਮਸ਼ਾਲ, ਅਮਰਦੀਪ ਪੁਰੇਵਾਲ ਔਰ ਪੌਂਪੀ ਐਮਸੀ, ਜਿਹੜੇ ਤਿੰਨੇ ਉੱਥੇ ਹਾਜ਼ਰ ਸੀਗੇ ਮੌਕੇ ਤੇ, ਉਹਨਾਂ ਨੇ ਮਸ਼ੀਨ ਤੋੜੀ ਹੈ ਔਰ ਉਹਨਾਂ ਨੇ ਜਿਹੜਾ ਇਲੈਕਸ਼ਨ ਪ੍ਰੋਸੈਸ ਆ ਉਹਦੇ 'ਚ ਵਿਘਨ ਪਾਇਆ ਔਰ ਉਹਦੇ ਨਾਲ ਨਾਲ ਸਰਕਾਰੀ ਜਿਹੜੀ ਮਸ਼ੀਨਰੀ ਆ ਔਰ ਸਰਕਾਰੀ ਕੰਮਕਾਜ ਦੇ ਵਿੱਚ ਉਹਨਾਂ ਨੇ ਦਖਲ ਜਿਹੜਾ ਦਿੱਤਾ। ਉਹਨਾਂ ਤੇ ਸਾਰੀਆਂ ਧਾਰਾਵਾਂ ਲਾ ਕੇ ਸਖਤ ਤੋਂ ਸਖਤ ਜਿਹੜੀ ਐਫ ਆਈ ਆਰ ਦਰਜ ਹੋਣੀ ਚਾਹੀਦੀ ਆ, ਬਾਏ ਨੇਮ ਹੋਣੀ ਚਾਹੀਦੀ ਹੈ। ਸੋ ਕੱਲ੍ਹ ਦੇ ਹੀ ਅਸੀਂ ਤਕਰੀਬਨ ਕੋਈ ਢਾਈ ਤਿੰਨ ਵਜੇ ਰਾਤ ਤੱਕ ਸੜਕਾਂ ਤੇ ਬੈਠੇ ਰਹੇ ਆ, ਪਰ ਪ੍ਰਸ਼ਾਸਨ ਦੇ ਕੰਨਾਂ ਤੇ ਕੋਈ ਜੂੰ ਨਹੀਂ ਸਰਕ ਰਹੀ। ਔਰ ਅੱਜ ਅਸੀਂ ਇੱਥੇ ਜਿਹੜਾ ਜਾਮ ਕੀਤਾ ਰੋਡ, ਔਰ ਜੇ ਕੋਈ ਹਲੇ ਤੱਕ ਵੀ ਇਹਨਾਂ ਨੇ ਕੋਈ ਕਾਰਵਾਈ ਨਾ ਕੀਤੀ ਤਾਂ ਫਿਰ ਸਾਨੂੰ ਮਜਬੂਰਨ, ਕਿਉਂਕਿ ਸਭਾ ਦੇ ਦਿਨ ਚੱਲ ਰਹੇ ਨੇ ਔਰ ਇਤੋਂ ਮਾੜੀ ਗੱਲ ਹੋ ਨਹੀਂ ਸਕਦੀ ਕਿ ਕੱਲ੍ਹ ਝਾੜੂ ਪਾਰਟੀ ਦੇ ਆਗੂਆਂ ਨੇ ਇੱਕ ਝੂਠਾ ਨੌਟੰਕੀ ਕਰਕੇ ਉਹਨਾਂ ਨੇ ਢੋਲ ਵਜਾਇਆ, ਜਿਹੜਾ ਕਿ ਸਭਾ ਦੇ ਦਿਨਾਂ ਦੇ ਵਿੱਚ ਕਿੱਡੀ ਵੱਡੀ ਇਹ ਨਿੰਦਣਯੋਗ ਗੱਲ ਸੀਗੀ ਕਿ ਉਹਨਾਂ ਨੇ ਭੰਗੜੇ ਪਾਏ, ਉਹਨਾਂ ਨੇ ਜਸ਼ਨ ਮਨਾਇਆ। ਜਿੱਤ ਹਾਰ ਜਿਹੜੀ ਆ ਉਹ ਲਿਖੀ ਹੁੰਦੀ ਆ, ਪਰ ਕਾਂਗਰਸ ਪਾਰਟੀ ਦੇ ਜਿਹੜੇ ਉਮੀਦਵਾਰ ਉਹ ਜਿੱਤ ਰਹੇ ਸੀਗੇ। ਉਸ ਦੇ ਬਾਵਜੂਦ ਝਾੜੂ ਪਾਰਟੀ ਦੇ ਗੁੰਡਿਆਂ ਨੇ, ਮੈਂ ਕਹਿ ਸਕਦਾ ਜਿਹੜਾ ਸੌਂਦ ਗਰੋਹ ਬਣਿਆ ਹੋਇਆ, ਸੌਂਦ ਗੈਂਗ ਨੇ ਭੰਗੜੇ ਪਾਏ ਔਰ ਜਸ਼ਨ ਮਨਾਏ। ਇਹ ਬਹੁਤ ਹੀ ਨਿੰਦਣਯੋਗ ਗੱਲ ਆ। ਸੋ ਅਸੀਂ ਜਦ ਤੱਕ ਦੋਸ਼ੀਆਂ ਤੇ ਪਰਚਾ ਦਰਜ ਨਹੀਂ ਹੁੰਦਾ, ਇਹ ਤਿੰਨੇ ਜਿਹੜੇ ਬਰਾਬਰ ਦੇ ਦੋਸ਼ੀ ਨੇ, ਅਸੀਂ ਇਸ ਗੱਲ ਤੇ ਮੰਗ ਤੇ ਅੜੇ ਹੋਏ ਆ ਔਰ ਅਸੀਂ ਸੜਕ ਤੋਂ ਲੈ ਕੇ ਕਾਨੂੰਨ ਦੀ ਲੜਾਈ ਲੜਾਂਗੇ। ਉਦੋਂ ਤੱਕ ਘਰ ਨਹੀਂ ਬੈਠਾਂਗੇ ਜਦੋਂ ਤੋਂ ਇਹ ਦੋਸ਼ੀਆਂ ਦੇ ਖਿਲਾਫ ਕਾਰਵਾਈ ਨਹੀਂ ਹੁੰਦੀ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ। ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਚਲੋ ਸਾਡੇ ਤੇ ਤਾਂ ਜਿਹੜਾ ਮਾਮਲਾ ਦਰਜ ਕਰਨਾ ਉਹ ਕਰ ਲੈਣ, ਸਾਨੂੰ ਅਸੀਂ ਇਹਨਾਂ ਤੋਂ ਡਰਦੇ ਨਹੀਂ ਹੈਗੇ। ਅਸੀਂ ਕੋਈ ਕਿਸੇ ਗੱਲ ਦੇ ਵਿੱਚ ਕੋਈ ਵਿਘਨ ਨਹੀਂ ਪਾਇਆ, ਕੋਈ ਅਸੀਂ ਕੋਈ ਕੀ ਕਹਿੰਦੇ ਨੇ ਕੋਈ ਦੋਸ਼ ਨਹੀਂ ਜਿਹੜਾ ਉਹ ਕੀਤਾ। ਸੋ ਅਸੀਂ ਤਾਂ ਲੋਕਤੰਤਰ ਨੂੰ ਬਚਾਉਣ ਦੀ ਗੱਲ ਕਰ ਰਹੇ ਹਾਂ ਔਰ ਲੋਕਤੰਤਰ ਨੂੰ ਮਜ਼ਬੂਤ ਕਰਨ ਦੀ ਗੱਲ ਕਾਂਗਰਸ ਪਾਰਟੀ ਅਸੀਂ ਸਾਰੇ ਲੋਕ ਕਰ ਰਹੇ ਹਾਂ। ਪਰ ਇਹ ਲੋਕ ਜਿਹੜੇ ਨੇ, ਜਿਹੜੇ ਲੋਕਤੰਤਰ ਨੂੰ ਤਾਰ-ਤਾਰ ਕਰ ਰਹੇ ਨੇ, ਲੋਕਤੰਤਰ ਨੂੰ ਇਹ ਜਨਾਜ਼ਾ ਕੱਢ ਰਹੇ ਨੇ, ਇਹ ਲੋਕਾਂ ਤੇ ਹਾਲੇ ਤੱਕ ਕਾਰਵਾਈ ਕਿਉਂ ਨਹੀਂ ਹੋ ਰਹੀ, ਇਹ ਮੈਨੂੰ ਸਮਝ ਨਹੀਂ ਆ ਰਹੀ।
ਪੰਜਾਬ ਸਰਕਾਰ।
ਜਿਹੜਾ ਕੱਲ੍ਹ ਖੰਨੇ ਸ਼ਹਿਰ ਅੰਦਰ ਲੋਕਤੰਤਰ ਦਾ ਕਤਲ ਹੋਇਆ, ਉਹਦੇ ਲਈ ਕਾਂਗਰਸ ਪਾਰਟੀ ਪਹਿਲੇ ਦਿਨ ਤੋਂ ਆਵਾਜ਼ ਬੁਲੰਦ ਕਰ ਰਹੀ ਆ ਭਾਰਤ ਅੰਦਰ ਡੈਮੋਕ੍ਰੇਸੀ ਬਚਾਉਣ ਲਈ। ਪਰ ਕੱਲ੍ਹ ਪੂਰੇ ਪੰਜਾਬ 'ਚ, ਕੱਲੇ ਖੰਨੇ ਸ਼ਹਿਰ 'ਚ ਮਸ਼ੀਨ ਤੋੜੀ ਗਈ ਆ, ਅਫਸਰਾਂ ਦੇ ਸਾਹਮਣੇ ਤੋੜੀ ਗਿਆ, ਪੁਲਿਸ ਮੁਲਾਜ਼ਮਾਂ ਦੇ ਸਾਹਮਣੇ ਤੋੜੀ ਗਈ, ਜਿਹੜੇ ਅਫਸਰ ਤਾਇਨਾਤ ਸੀ ਡਿਊਟੀ ਤੇ ਉਹਨਾਂ ਦੇ ਸਾਹਮਣੇ ਤੋੜੀ ਗਈ ਹੈ। ਬਦਕਿਸਮਤੀ ਸਾਡੀ, ਸਾਡੇ ਪਾਰਟੀ ਦੀ ਲਾ ਲਓ, ਸਾਡੇ ਕੈਂਡੀਡੇਟ ਦੀ ਲਾ ਲਓ, ਜਿਹੜਾ ਜਿੱਤ ਰਿਹਾ ਸੀ, ਪਰ ਪੁਲਿਸ ਪ੍ਰਸ਼ਾਸਨ ਕਹਿ ਰਿਹਾ ਐਵੀਡੈਂਸ ਨਹੀਂ ਹੈਗਾ। ਆ ਜਿਉਂਦਾ ਜਾਗਦਾ ਬੈਠਾ ਸਤਨਾਮ ਸਿੰਘ ਐਵੀਡੈਂਸ, ਜਿਹਦੇ ਸਾਹਮਣੇ ਮਸ਼ੀਨ ਤੋੜੀ ਆ। ਜੇ ਤਾਂ ਪੁਲਿਸ ਨੇ ਪਰਚਾ ਦੇਣਾ ਹੋਵੇ ਤਾਂ ਅਨਨਾਊਨ ਕਰਕੇ ਸਾਰ ਦਿੰਦੇ ਨੇ, ਪਰ ਐਵੀਡੈਂਸ ਬੈਠਾ ਜਿਉਂਦਾ ਜਾਗਦਾ, ਜਿਹਦੇ ਸਾਹਮਣੇ ਤੋੜੀ ਗਈ ਆ ਮਸ਼ੀਨ, ਉਹਨੂੰ ਐਵੀਡੈਂਸ ਨਹੀਂ ਮੰਨ ਰਹੀ ਪੁਲਿਸ। ਸੋ ਮੇਰੀ ਬੇਨਤੀ ਆ, ਇਹ ਪਰਚਾ ਦਰਜ ਕੀਤਾ ਜਾਵੇ, ਬਾਈ ਨੇਮ ਜਿਨ੍ਹਾਂ ਨੇ ਕੰਮ ਕੀਤਾ ਉਹਨਾਂ ਤੇ ਪਰਚਾ ਦਰਜ ਕੀਤਾ ਜਾਵੇ, ਤਾਂ ਹੀ ਅਸੀਂ ਡੈਮੋਕ੍ਰੇਸੀ ਦਾ ਸਤਿਕਾਰ ਕਰ ਸਕਦੇ ਹਾਂ। ਦੇਸ਼ ਅੰਦਰ ਰਾਹੁਲ ਗਾਂਧੀ ਜੀ ਸੰਵਿਧਾਨ ਲੈ ਕੇ ਪਾਰਲੀਮੈਂਟ 'ਚ ਗਏ ਨੇ, ਸੰਵਿਧਾਨ 'ਚ ਦੱਸ ਰਹੇ ਨੇ ਜਿਹੜਾ ਦੇਸ਼ ਦਾ ਕਨਸਟੀਟਿਊਸ਼ਨ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਨੇ ਬਣਾਇਆ, ਉਹਦੀ ਰੱਖਿਆ ਕਾਂਗਰਸ ਪਾਰਟੀ ਕਰ ਰਹੀ ਆ। ਅੱਜ ਉਹਦੀ ਪੰਜਾਬ 'ਚ ਸ਼ੁਰੂਆਤ ਖੰਨੇ ਤੋਂ ਹੋ ਚੁੱਕੀ ਆ। ਇਹ ਪੰਜਾਬ 'ਚ ਨਹੀਂ, ਪੂਰੇ ਦੇਸ਼ 'ਚ ਗੱਲ ਜਾਣੀ ਆ। ਇਹ ਸਾਡੀ ਹਾਈ ਕਮਾਂਡ ਦੇਸ਼ ਦੀ ਆ, ਉੱਥੇ ਵੀ ਜਾਊਗੀ, ਕਿਉਂਕਿ ਰਾਹੁਲ ਗਾਂਧੀ ਦੀ ਸੋਚ ਆ ਡਾਕਟਰ ਅੰਬੇਡਕਰ ਸਾਹਿਬ ਦੀ ਸੋਚ ਤੇ ਪਹਿਰਾ ਦੇਣਾ। ਪਰ ਬਦਲਾਅ ਵਾਲੀ ਨੀਤੀ, ਜਿਹੜੀ ਬਦਲਾਅ ਵਾਲੀ ਸਰਕਾਰ ਹੈ, ਇਹਨਾਂ ਨੇ ਸਿਰਫ ਸ਼ਹੀਦ ਭਗਤ ਸਿੰਘ ਦੀ ਫੋਟੋ, ਡਾਕਟਰ ਅੰਬੇਡਕਰ ਸਾਹਿਬ ਦੀ ਫੋਟੋ ਲਾਈ ਤਾਂ ਹੋਈ ਆ ਲੋਕਾਂ ਨੂੰ ਸ਼ੀਸ਼ਾ ਦਿਖਾਉਣ ਲਈ, ਪਰ ਉਹਨਾਂ ਦੇ ਉਲਟ ਕੰਮ ਕਰ ਰਹੇ ਨੇ। ਅੱਜ ਅਸੀਂ ਇਨਸਾਫ ਲੈ ਕੇ ਉੱਠਾਂਗੇ, ਬਾਈ ਨੇਮ ਪਰਚੇ ਦਰਜ ਹੋਣ। ਜੇ ਸਾਨੂੰ ਇਹ ਡਰਾਉਂਦਾ ਪੁਲਿਸ ਪ੍ਰਸ਼ਾਸਨ ਵੀ ਤੁਹਾਡੇ ਤੇ ਪਰਚੇ ਹੋਣਗੇ, ਬੇਖੌਫ ਹੋ ਕੇ ਆ ਅਸੀਂ ਤਿੰਨੇ ਆਗੂ ਬੈਠੇ ਆ ਜ਼ਿਲ੍ਹੇ ਦੇ, ਸਾਡੇ ਤੇ ਪਰਚੇ ਦੇਣ, ਸਾਡੇ ਸਾਥੀਆਂ ਤੇ ਦੇਣ, ਪਰ ਅਸੀਂ ਬਿਨਾਂ ਪਰਚੇ ਦਰਜ ਕਰਾਏ ਉੱਠਣਾ ਨਹੀਂ। ਬਹੁਤ ਬਹੁਤ ਧੰਨਵਾਦ।
ਆ ਕਰਿਓ ਕਿੱਥੇ ਆ ਕਰੀ।
ਸਵੇਰੇ ਤਾਂ ਲੱਗਿਆ, ਪਰ ਕੱਲ ਤਕਰੀਬਨ ਸ਼ਾਮ ਦੇ ਪੰਜ ਵਜੇ ਤੋਂ ਰਾਤ ਦੇ ਢਾਈ ਵਜੇ ਤੱਕ ਸਮਰਾਲਾ ਰੋਡ ਦੇ ਉੱਤੇ ਸਮਰਾਲਾ ਰੋਡ ਬਲੌਕ ਕੀਤੀ ਹੋਈ ਸੀਗੀ। ਤੇ ਅੱਜ ਹੁਣ ਅਸੀਂ ਇੱਥੇ ਬੈਠ ਗਏ ਤੇ ਕਾਂਗਰਸ ਦੀ ਸੀਨੀਅਰ ਲੀਡਰਸ਼ਿਪ ਸਰ ਪ੍ਰਤਾਪ ਸਿੰਘ ਬਾਜਵਾ ਅਤੇ ਸਰ ਅਮਰਿੰਦਰ ਸਿੰਘ ਜੀ ਰਾਜਾ ਵੜਿੰਗ ਸਾਹਿਬ ਉਹ ਇੱਥੇ ਪੁੱਜ ਰਹੇ ਨੇ ਤੇ ਸਭਾ ਦੇ ਦਿਨ ਹੈ। ਕਾਂਗਰਸ ਪਾਰਟੀ ਨੇ, ਜ਼ਿਲ੍ਹਾ ਕਾਂਗਰਸ ਕਮੇਟੀ ਨੇ ਇਹੀ ਫੈਸਲਾ ਲਿਆ ਸੀਗਾ ਵੀ ਸਭਾ ਦੇ ਦਿਨ ਕਰਕੇ ਵੀ ਜਿਹੜਾ ਮੇਨ ਹਾਈਵੇ ਹੈ ਉਹ ਨਾ ਬਲੌਕ ਕਰਕੇ ਅਸੀਂ ਸਰਵਿਸ ਰੋਡ ਤੇ ਬੈਠੇ ਹਾਂ, ਇਨਸਾਫ ਦੀ ਮੰਗ ਕਰ ਰਹੇ ਹਾਂ। ਕੱਲ੍ਹ ਜਿਹੜੀ ਚੋਣਾਂ ਦਾ ਰਿਜ਼ਲਟ ਆਉਣਾ ਸੀ, ਕਾਂਗਰਸ ਪਾਰਟੀ ਜਿੱਤ ਰਹੀ ਸੀਗੀ ਤੇ ਉਹ ਜਿੱਤ ਨੂੰ ਇਹਨਾਂ ਨੇ ਇਹਨਾਂ ਤੋਂ ਬਰਦਾਸ਼ਤ ਨਹੀਂ ਹੋਈ। ਉਹ ਜਿੱਤ ਤੇ ਉਸ ਉਸ ਸਮੇਂ ਦੌਰਾਨ ਜਿਹੜਾ ਆਮ ਆਦਮੀ ਪਾਰਟੀ ਦਾ ਉਮੀਦਵਾਰ ਸੀਗਾ ਤੇ ਉਹਦੇ ਦੋ ਸਾਥੀ ਸੀਗੇ, ਉਹਨਾਂ ਨੇ ਉਹ ਮਸ਼ੀਨ ਤੋੜ ਦਿੱਤੀ ਤੇ ਉਸ ਤੇ ਪੁਲਿਸ ਤੇ ਉਹ ਕਾਰਵਾਈ ਦੀ ਮੰਗ ਕਰ ਰਹੇ ਹਾਂ। ਜਿਹੜੀ ਪੁਲਿਸ ਹੈ ਉਹ ਉਹਦੇ ਵੱਲ ਦੇਖ ਰਹੇ ਆ ਵੀ ਕਾਰਵਾਈ ਕਰ ਦਿਓ, ਬਸ ਐਡੀ ਛੋਟੀ ਜੀ ਮੰਗ ਹੈਗੀ ਹੈ। ਪਤਾ ਨਹੀਂ ਪੁਲਿਸ ਪ੍ਰਸ਼ਾਸਨ ਕਿਉਂ ਇਹ ਮੰਗ ਪੂਰੀ ਨਹੀਂ ਕਰ ਰਿਹਾ। ਜਿਹੜਾ ਪੁਲਿਸ ਹੈ ਕੋਈ ਕਮਜ਼ੋਰਾਂ ਲਈ ਹੈ, ਤਾਕਤਵਰ ਲਈ ਪੁਲਿਸ ਨਹੀਂ ਹੈਗੀ। ਜਿਹੜਾ ਕਾਨੂੰਨ ਹੈ ਦੇਸ਼ ਦਾ, ਕਮਜ਼ੋਰ ਅਤੇ ਤਾਕਤਵਰ ਲਈ ਇੱਕੋ ਜਿਹਾ ਕਾਨੂੰਨ ਹੈ। ਤਾਂ ਇੱਥੇ ਕਾਰਵਾਈ ਦੀ ਮੰਗ ਹੈ ਜੀ, ਬਸ ਉਹ ਮੰਗ ਦੀ ਉਮੀਦ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਉਹ ਕਾਰਵਾਈ ਕੀਤੀ ਜਾਊਗੀ।
ਜੇ ਕੋਈ ਕੋਈ ਕਾਰਵਾਈ ਨਹੀਂ ਹੁੰਦੀ, ਫਿਰ ਅੱਗੇ ਫਰਦਰ ਤੁਹਾਡਾ ਕੀ?
ਫਰਦਰ ਦੇਖੋ, ਜਿਹੜਾ ਇਹ ਇਹ ਐਜੀਟੇਸ਼ਨ ਹੈ, ਇਹ ਤਾਂ ਚੱਲਦਾ ਹੀ ਰਹਿਣਾ। ਇਹਦੇ ਨਾਲ ਹਾਈ ਕੋਰਟ ਦੇ ਵਿੱਚ ਅਸੀਂ ਜਾਵਾਂਗੇ। ਤੁਹਾਡੇ ਸਾਹਮਣੇ ਦੋ ਦਿਨ ਪਹਿਲਾਂ ਜਿਹੜਾ ਪਟਿਆਲਾ ਵਿਖੇ ਕਾਂਡ ਹੋਇਆ, ਆਮ ਆਦਮੀ ਪਾਰਟੀ ਵਾਲਿਆਂ ਨੇ ਕੀਤਾ, ਹਾਈ ਕੋਰਟ ਨੇ ਕਿੰਨੇ ਸਖਤ ਆਰਡਰ ਕੀਤੇ ਆ, ਪੁਲਿਸ ਖਿਲਾਫ ਪਰਚਾ ਦਰਜ, ਇਲੈਕਸ਼ਨ ਰੋਕ ਦਿੱਤਾ ਗਿਆ, ਦੁਬਾਰਾ ਤੋਂ ਉੱਥੇ ਇਲੈਕਸ਼ਨ ਹੋ ਰਿਹਾ। ਇਹੀ ਕੁਝ ਖੰਨੇ 'ਚ ਹੋਊਗਾ। ਤੁਸੀਂ ਦੇਖੋਗੇ ਵੀ ਇਲੈਕਸ਼ਨ ਜਿਹੜਾ ਉਹ ਬੂਥ ਦਾ ਇਲੈਕਸ਼ਨ ਆ, ਉਹ ਵੀ ਇੱਕ ਅੱਧੇ ਦਿਨ ਦੇ ਵਿੱਚ ਹੋਣ ਜਾਊਗਾ ਤੇ ਪੁਲਿਸ ਜਿਹੜੀ ਕਾਰਵਾਈ ਨਹੀਂ ਕਰਦੀ, ਉਹਨਾਂ ਤੇ ਵੀ ਕਾਰਵਾਈ ਕਰਾਊਗਾ ਹਾਈ ਕੋਰਟ।
ਧੱਕੇਸ਼ਾਹੀ ਨਹੀਂ ਚੱਲੇਗੀ, ਧੱਕੇਸ਼ਾਹੀ ਨਹੀਂ ਚੱਲੇਗੀ, ਧੱਕੇਸ਼ਾਹੀ ਨਹੀਂ ਚੱਲੇਗੀ, ਧੱਕੇਸ਼ਾਹੀ ਨਹੀਂ ਚੱਲੇਗੀ।